ਇਹ ਜਿਹੜਾ ਆਪਾਂ ਸਾਰਾ ਸਮਾਨ ਕੱਟਿਆ ਸੀ ਬਿਨਾਂ ਤੜਕੇ ਤੋਂ ਚਿਕਨ ਬਣਾਉਣ ਵਾਸਤੇ, ਤੜਕਾ ਨਹੀਂ ਲਾਉਣਾ ਹੈਗਾ। ਇਹ 'ਚ ਦੋ ਗੰਢੇ ਪਾਏ ਆ, ਇੱਕ ਟਮਾਟਰ ਪਾਇਆ, ਤਿੰਨ ਮਿਰਚਾਂ ਹਰੀਆਂ ਤੇ ਅਦਰਕ ਤੇ ਚਾਰ ਪੰਜ ਤੁਰੀਆਂ ਲਸਣ ਦੀਆਂ ਪਾਈਆਂ। ਤੇ ਇਹਦੇ ਵਿੱਚ kilo meat chicken, kilo chicken, ਸਾਰਾ ਕੁਝ ਇੱਕ ਵਾਰੀ ਪਾ ਦੇਣਾ ਇਹਦੇ 'ਚ। ਤੇ ਬਾਕੀ ਮਸਾਲੇ ਵੀ ਨਾਲੇ ਪਹਿਲੇ ਪਾ ਦੇਣੇ ਉੱਤੇ। ਲੂਣ ਦਾ ਇੱਕ ਚਮਚਾ, ਇੱਕ ਚਮਚਾ ਜੀਰੇ ਦਾ ਤੇ ਅੱਧਾ ਚਮਚਾ ਕਾਲੀ ਮਿਰਚ ਦਾ, ਇੱਕ ਚਮਚਾ ਧਨ ਧਨੀਆ ਪਾਊਡਰ ਦਾ, ਇੱਕ ਚਮਚਾ ਹਲਦੀ ਦਾ, ਅੱਧਾ ਚਮਚਾ ਗਰਮ ਮਸਾਲੇ ਦਾ। ਬਾਕੀ ਆਪਣੇ ਹਿਸਾਬ ਨਾਲ ਤੁਸੀਂ ਚੀਜ਼ਾਂ ਪਾ ਸਕਦੇ ਆ। ਕਿਲੋ ਮੀਟ ਮੈਂ ਬਣਾਉਣ ਲੱਗਾ, ਮੈਂ ਕਿਲੋ ਮੀਟ ਦੇ ਹਿਸਾਬ ਨਾਲ ਬਣਾਉਂਦੇ ਆ, ਪਾਉਂਦੇ ਆ ਸਮਾਨ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ। ਇਹਨੂੰ ਕੋਈ ਤੜਕਾ ਨਹੀਂ ਲੱਗਣਾ, ਘੱਟ ਅੱਗ ਤੇ ਇਹਨੇ ਬਣਨਾ ਵਾ ਚਿਕਨ ਨੇ। ਇਹਨੂੰ ਹੁਣ ਢੱਕ ਦੇਣਾ ਆਪਾਂ ਮਸਾਲੇ ਪਾ ਕੇ। ਸਾਰਾ ਸਮਾਨ ਪਾਉਣ ਤੋਂ ਬਾਅਦ ਇਹਨੂੰ ਢੱਕ ਦੇਣਾ, ਘੱਟ ਅੱਗ ਤੇ ਬਣਨਾ ਇਹਨੇ। ਤੇ ਅਜੇ ਟਾਈਮ ਥੋੜ੍ਹਾ ਸੀ ਤੇ ਚਿਕਨ ਖਾਣ ਨੂੰ ਦਿਲ ਕਰਦਾ ਸੀ ਤੇ ਮੈਂ ਕਿਹਾ ਅੱਜ ਇੱਦਾਂ ਹੀ ਬਣਾ ਲਈਏ। ਮੇਰੀ ਪਹਿਲੀ ਵੀਡੀਓ ਚਿਕਨ ਦੀ ਇਹ ਚੈਨਲ ਦੇ ਉੱਤੇ, ਤੁਸੀਂ ਟਰਾਈ ਕਰਕੇ ਦੇਖਿਓ, ਤੁਹਾਨੂੰ ਵਧੀਆ ਲੱਗੂ ਬਣਾਉਣ ਵਿੱਚ ਵੀ ਤੇ ਖਾਣ ਵਿੱਚ ਵੀ। ਨਾਲੇ ਇਹਦਾ ਟਾਈਮ ਵੀ ਬੰਦੇ ਦਾ ਬਚ ਜਾਂਦਾ। ਇੱਦਾਂ ਢੱਕ ਕੇ ਛੱਡ ਦੇਣਾ ਇਹਨੂੰ, ਘੱਟੋ ਘੱਟ ਦਸ ਕੁ ਦਸ ਕੁ ਮਿੰਟ ਬਾਅਦ ਚੈੱਕ ਕਰਨਾ ਵਾ। ਤੇ ਜਿਹੜਾ ਗੰਢਾ ਹੋਣਾ ਉਹਦਾ ਸਾਰਾ ਪਾਣੀ ਬਣ ਜਾਂਦਾ, ਗੰਢੇ ਦਾ ਟਮਾਟਰ ਦਾ ਪਾਣੀ ਬਣ ਜਾਣਾ ਵਾ ਤੇ ਉਹਦੀ ਤਰੀ ਬਣ ਜਾਣੀ ਆ। ਜਦੋਂ ਮੀਟ ਅੱਸੀ ਪਰਸੈਂਟ ਹੋ ਗਿਆ, ਜੇ ਤੁਹਾਨੂੰ ਥੋੜ੍ਹੀ ਤਰੀ ਘੱਟ ਲੱਗਦੀ ਆ, ਕਿਉਂਕਿ ਬਿਨਾਂ ਪਾਣੀ ਪਾਉਣ ਤੋਂ ਬਣਦਾ ਹੁੰਦਾ ਮੀਟ ਉੱਦਾਂ, ਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਤਰੀ ਦੀ ਜ਼ਿਆਦਾ ਲੋੜ ਆ ਤਾਂ ਤੁਸੀਂ ਤਰੀ ਹੋਰ ਪਾ ਸਕਦੇ ਆ। ਨਹੀਂ ਤਾਂ ਜੇ ਤੁਸੀਂ ਬਿਨਾਂ ਤਰੀ ਬਣਾਉਣ ਤੋਂ ਗੰਢੇ ਦੇ ਪਾਣੀ ਨਾਲ ਹੀ ਨਾਲ ਹੀ ਸਾਰ ਸਕਦੇ ਆ ਤਾਂ ਜ਼ਿਆਦਾ ਵਧੀਆ, ਕਿਉਂਕਿ ਉਹਦੇ ਨਾਲ ਬਹੁਤ ਟੇਸਟ ਬਣਦਾ।
ਆਪਾਂ ਇਹਨੂੰ ਦਸ ਮਿੰਟ ਵਾਸਤੇ ਛੱਡਣਾ ਵਾ। ਦਸ ਮਿੰਟ ਤੋਂ ਬਾਅਦ ਤੁਸੀਂ ਇਹਨੂੰ ਚੈੱਕ ਕਰਿਓ ਤੇ ਤੇ ਇਹਨੂੰ ਇੱਕ ਵਾਰੀ ਮਾੜਾ ਜਿਹਾ ਮਸਾਲੇ ਰਲਾ ਦੇਣੇ ਆ ਦਸ ਮਿੰਟ ਤੱਕ। ਤੇ ਦਸ ਮਿੰਟ ਤੱਕ ਤਕਰੀਬਨ ਚਾਲੀ ਪੰਜਾਹ ਪਰਸੈਂਟ ਮੀਟ ਹੋ ਜਾਂਦਾ ਵਾ। ਤੇ ਜ਼ਿਆਦਾਤਰ ਭਾਫ ਨਾਲ ਹੀ ਬਣਨਾ ਮੀਟ, ਤੇ ਜਿਹੜਾ ਗੰਢਾ ਹੋਣਾ ਉਹਦਾ ਪਾਣੀ ਬਣ ਜਾਣਾ ਸਾਰਾ। ਇਹ ਮੀਟ ਦੇ ਵਿੱਚ ਤੇਲ ਵੀ ਨਹੀਂ, ਤੇਲ ਪਾਉਣ ਦੀ ਵੀ ਨਹੀਂ ਲੋੜ ਹੈਗੀ ਜਿੱਦਾਂ, ਉਹ ਤੁਹਾਡੀ ਆਪਣੀ ਖੁਆਇਸ਼ ਆ ਜੇ ਤੁਸੀਂ ਤੇਲ ਪਾਉਣਾ ਵਾ ਤਾਂ ਤੇਲ 'ਚ ਕੋਈ ਵੀ ਤੁਸੀਂ ਪਾ ਸਕਦੇ ਆ ਤੜਕੇ ਵਾਲਾ। ਜੇ ਘਿਓ ਪਾਉਣਾ ਤਾਂ ਹੋਰ ਵਧੀਆ ਬਣ ਜਾਂਦਾ ਦੇਸੀ ਘਿਓ ਦੇ ਨਾਲ। ਤੇ ਟੇਸਟ ਵਾਸਤੇ ਤੁਸੀਂ ਆਪਣਾ ਦਹੀਂ ਵੀ ਪਾ ਸਕਦੇ ਆ। ਆ ਤੁਸੀਂ ਦੇਖੋਗੇ ਹੁਣ ਭਾਫ ਬਣਨ ਲੱਗ ਪਈ ਆ, ਇਹ ਗੰਢਾ ਜਿਹੜਾ ਇਹਦਾ ਪਾਣੀ ਬਣ ਜਾਣਾ ਸਾਰਾ, ਤੇ ਇਹਦੇ ਵਿੱਚ ਮੀਟ ਨੇ ਕਾਫੀ ਪਾਣੀ ਛੱਡ ਜਾਣਾ, ਜਿੰਨਾ ਕੁ ਉਹਨੇ ਸਾਰੀ ਆਪਣੀ ਜ਼ਿੰਦਗੀ 'ਚ ਪੀਤਾ ਹੋਣਾ ਹੁਣ ਛੱਡ ਦੇਣਾ ਸਾਰਾ ਇਹਨੇ। ਤੇ ਟਰਾਈ ਕਰਿਓ, ਖਾਣ ਵਿੱਚ ਬਹੁਤ ਟੇਸਟੀ ਹੁੰਦਾ ਵਾ। ਤੇ ਦੂਜੀ ਗੱਲ ਇਹ ਆ ਕਿ ਖੇਚਲ ਨਹੀਂ ਏਡੀ ਕਰਨੀ ਪੈਂਦੀ, ਜੇ ਟਾਈਮ ਟਾਈਮ ਘੱਟ ਆ ਆਪਣੇ ਕੋਲ, ਆਪਾਂ ਇਹ ਮੀਟ ਬਣਾ ਸਕਦੇ ਹਾਂ ਚਿਕਨ ਬਿਨਾਂ ਤੜਕੇ ਤੋਂ। ਜਿੰਨੇ ਜ਼ਿਆਦਾ ਗੰਢੇ ਪੈ ਜਾਣਗੇ ਉਨਾ ਹੀ ਜ਼ਿਆਦਾ ਵਧੀਆ ਬਣ ਜਾਂਦਾ। ਤੇ ਇਹਦੇ ਵਿੱਚ ਪਾਣੀ ਨਹੀਂ ਪੈਂਦਾ ਹੈਗਾ। ਤੇ ਜੇ ਜੇ ਤੁਸੀਂ ਪਾਣੀ ਪਾਉਣਾ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਪਰ ਤਾਂ ਪਾਣੀ ਜਿਹੜਾ ਉਹ ਗੰਢਾ ਹੀ ਛੱਡਦਾ ਸਾਰਾ, ਗੰਢੇ ਦਾ ਪਾਣੀ ਬਣਦਾ, ਉਹਦੀ ਗਰੇਵੀ ਬਣਨੀ ਸਾਰੀ। ਤੁਸੀਂ ਦੇਖ ਸਕਦੇ ਆ ਗੰਢੇ ਦਾ ਪਾਣੀ ਬਣ ਚੱਲਾ ਵਾ। ਜੇ ਤੁਸੀਂ ਦੇਖੋਗੇ ਧਿਆਨ ਦੇ ਨਾਲ, ਗੰਢੇ ਪਾਣੀ ਛੱਡੀ ਜਾਂਦੇ ਆ। ਤੁਹਾਨੂੰ ਆਪਾਂ ਦਿਖਾਉਂਦੇ ਆ ਹੁਣ ਕਿ ਕੀ ਕੰਡੀਸ਼ਨ ਆ ਮੀਟ ਦੀ, ਕਿੰਨਾ ਕੁ ਹੋਇਆ। ਆ ਵੇਖੋ, ਤੁਸੀਂ ਦੇਖ ਸਕਦੇ ਆ ਕਿ ਆਪਣੀ ਗਰੇਵੀ ਕਿੰਨੀ ਹੋ ਗਈ ਆ, ਪਾਣੀ ਕਿੰਨਾ ਛੱਡ ਦਿੱਤਾ ਮੀਟ ਨੇ। ਜਿੰਨਾ ਵੀ ਆ ਇਹ ਪਾਣੀ ਸਾਰਾ ਗੰਢੇ ਦਾ ਹੀ ਆ, ਆਪਾਂ ਕੁਛ ਨਹੀਂ ਪਾਇਆ ਇਹਦੇ ਵਿੱਚ।
ਇਹ ਸਾਰਾ ਗੰਢੇ ਦਾ ਹੀ ਪਾਣੀ ਬਣਿਆ। ਤੇ ਬਾਕੀ ਆਪਾਂ ਟੇਸਟ ਵਾਸਤੇ ਥੋੜ੍ਹੀ ਸੌਸ ਵੀ ਪਾ ਸਕਦੇ ਹਾਂ, ਟਮਾਟਰ ਸੌਸ। ਤੇ ਤੇਲ ਵੀ ਆਪਾਂ, ਜੇ ਆਪਾਂ ਨੂੰ ਲੋੜ ਨਹੀਂ ਹੈਗੀ ਉਹਦਾ 'ਚ ਤੇਲ ਪਾਉਣ ਦੀ ਇਹ ਮੀਟ ਦੇ ਵਿੱਚ, ਤੇ ਤੇ ਆਪਾਂ ਪਾਉਣਾ ਤਾਂ ਪਾ ਵੀ ਸਕਦੇ ਹਾਂ। ਤੇ ਦੇਸੀ ਘਿਓ ਵੀ ਪਾ ਸਕਦੇ ਜੇ ਟੇਸਟ ਜ਼ਿਆਦਾ ਵਧਾਉਣ ਵਾਸਤੇ। ਉੱਦਾਂ ਵੈਸੇ ਉੱਦਾਂ ਜ਼ਿਆਦਾ ਟੇਸਟ ਆਉਂਦਾ ਇਹਦਾ, ਲੋੜ ਨਹੀਂ ਹੈਗਾ ਕੁਛ ਵੀ ਪਾਉਣ ਦੀ। ਤੇ ਆਪਾਂ ਆਪਣੇ ਹਿਸਾਬ ਨਾਲ ਦਹੀਂ ਵੀ ਪਾ ਸਕਦੇ ਹਾਂ ਵਿੱਚ। ਜਦੋਂ ਪੰਜ ਕੁ ਮਿੰਟ ਰਹਿ ਗਏ ਲਾਹੁਣ ਤੋਂ, ਚੁੱਲ੍ਹੇ ਤੋਂ ਲਾਹੁਣ ਤੋਂ ਪਹਿਲਾਂ ਪੰਜ ਕੁ ਮਿੰਟ ਦਹੀਂ ਵੀ ਪਾ ਸਕਦੇ ਹਾਂ ਇਹਦੇ ਵਿੱਚ ਆਪਾਂ। ਹੁਣ ਆਪਾਂ ਦੇਖਦੇ ਕਿੰਨਾ ਕੁ ਰਹਿ ਗਿਆ ਹੋਰ ਮੀਟ। ਹੁਣ ਹੁਣ ਜਿੱਦਾਂ ਪਾਣੀ ਇਹ 'ਚ ਜ਼ਿਆਦਾ ਛੱਡ ਦਿੱਤਾ ਮੀਟ ਨੇ, ਗੰਢੇ ਨੇ ਵੀ, ਤੇ ਇਸ ਕਰਕੇ ਥੋੜ੍ਹੀ ਆਪਾਂ ਅੱਗ ਤੇਜ਼ ਕਰ ਦਈਏ, ਉਹਦੇ ਨਾਲ ਜਿਹੜਾ ਪਾਣੀ ਉਹ ਥੋੜ੍ਹਾ ਸੁੱਕ ਜਾਊਗਾ। ਤਕਰੀਬਨ ਬਣਿਆ ਪਿਆ ਮੀਟ ਤੋਂ ਤਾਂ, ਪਰ ਪਾਣੀ ਸੁਕਾਉਣ ਵਾਸਤੇ ਆਪਾਂ ਇਹਨੂੰ ਅੱਗ ਨੂੰ ਥੋੜ੍ਹਾ ਤੇਜ਼ ਕਰ ਦਿੰਦੇ ਹਾਂ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਦੇਸੀ ਦਾ ਪਾਉਣ ਲੱਗੇ ਹਾਂ ਕਿ ਉਹਦੇ ਨਾਲ ਟੇਸਟ ਥੋੜ੍ਹਾ ਜ਼ਿਆਦਾ ਵਧੀਆ ਬਣ ਜਾਂਦਾ। ਬਾਕੀ ਤੁਸੀਂ ਮੇਰੇ ਨਿਆਣਿਆਂ ਦਾ ਰੌਲਾ ਸੁਣ ਨਹੀਂ ਰਹੇ ਪਿੱਛੇ। ਲਓ, ਆਪਾਂ ਦੇਸੀ ਘਿਓ ਪਾਇਆ ਡੇਢ ਕੁ ਚਮਚਾ। ਜੇ ਤੁਸੀਂ ਨਹੀਂ ਵੀ ਪਾਉਣਾ ਤਾਂ ਤਾਂ ਵੀ ਚੱਲਦਾ ਹੈਗਾ, ਰੌਲਾ ਨਹੀਂ ਹੈਗਾ, ਲੋੜ ਦੀ ਵੀ ਨਹੀਂ ਹੈਗੀ ਉੱਦਾਂ। ਜਿਹਨੂੰ ਨਹੀਂ ਸਵਾਦ ਹੈਗਾ ਲੱਗਦਾ ਦੇਸੀ ਘਿਓ ਨਾ ਪਾਵੇ, ਆਪਣੀ ਮਰਜ਼ੀ, ਆਪਾਂ ਪਾ ਸਕਦੇ ਹਾਂ ਜੇ ਪਾਉਣਾ ਤਾਂ। ਇਹਨੂੰ ਥੋੜ੍ਹਾ ਜਿਹਾ ਛੱਡ ਦਿੰਦੇ ਹਾਂ, ਫਿਰ ਢੱਕ ਦਿੰਦੇ ਹਾਂ। ਥੋੜ੍ਹੀ ਜਿਹੀ ਆਪਾਂ ਟਮਾਟਰ ਸੌਸ ਪਾਉਣ ਲੱਗੇ ਹਾਂ ਜੀ। ਹੁਣ ਆਪਾਂ ਚਮਚਾ, ਦੋ ਕੁ ਚਮਚੇ 'ਚ ਦਹੀਂ ਪਾਉਣ ਲੱਗੇ ਹਾਂ। ਮੀਟ ਤੋਂ ਤਾਂ ਬਣਿਆ ਪਿਆ ਵਾ, ਪਰ ਦਹੀਂ ਪਾਇਆ, ਹੁਣ ਚਾਰ ਪੰਜ ਮਿੰਟ ਛੱਡੂੰਗਾ ਇਹਨੂੰ ਮੈਂ ਪਲਦਾ। ਲੋ ਬਈ, ਆਪਣਾ ਚਿਕਨ ਤਿਆਰ ਆ ਬਿਨਾਂ ਤੜਕੇ ਤੋਂ।
ਬਾਕੀ ਜਿਹੜੀਆਂ ਚੀਜ਼ਾਂ ਪਾਈਆਂ ਤੁਸੀਂ ਆਪਣੀ ਲੋੜ ਮੁਤਾਬਕ ਪਾ ਸਕਦੇ ਆ। ਜੇ ਕੋਈ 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 ਚੀਜ਼ ਨਹੀਂ ਖਾਂਦਾ ਹੈਗਾ, ਵਿੱਚ ਨਾ ਪਾਇਓ। ਜਿੱਦਾਂ ਤੇਲ ਤੜਕੇ ਤੋਂ ਬਿਨਾਂ ਤਾਂ ਹੈਗਾ ਹੀ ਹੈਗਾ ਵਾ ਇਹ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਘਰੇ, ਤੁਹਾਨੂੰ ਬਣਾਉਣ 'ਚ ਵੀ ਵਧੀਆ ਲੱਗੂਗਾ, ਖਾਣ 'ਚ ਤਾਂ ਹੈ ਹੀ ਬੜਾ ਟੇਸਟੀ ਆ। ਚਲੋ ਜੀ, ਧੰਨਵਾਦ ਸਾਰਿਆਂ ਦਾ। ਜ਼ਰੂਰ ਵੀਡੀਓ ਦੇਖਿਓ ਤੇ ਟਰਾਈ ਜ਼ਰੂਰ ਕਰਿਓ ਘਰੇ ਬਣਾਉਣ ਵਾਸਤੇ। ਲੋ ਜੀ, ਆਪਣਾ ਚਿਕਨ ਤਿਆਰ ਆ ਜੀ ਬਿਨਾਂ ਤੜਕੇ ਵਾਲਾ, ਤੇ ਤੁਸੀਂ ਵੀ ਟਰਾਈ ਕਰਿਓ। ਤੇ ਹੁਣ ਇਹਨੂੰ ਆਪਾਂ ਕਰਨ ਲੱਗੇ ਬੰਦ। ਤੁਸੀਂ ਉਹਦਾ ਚੈੱਕ ਕਰ ਲਓ, ਚੀਜ਼ ਬਹੁਤ ਵਧੀਆ ਬਣੀ ਹੈ। ਤਰੀ ਦੇਖੋ ਇਹਦੀ ਕਿੰਨੀ ਵਧੀਆ, ਗਰੇਵੀ ਕਿੰਨੀ ਟੌਪ ਦੀ ਬਣੀ ਇਹਦੀ। ਕਰਿਓ ਤੁਸੀਂ ਵੀ ਘਰੇ ਟਰਾਈ ਇਹਨੂੰ ਬਿਨਾਂ ਤੜਕੇ ਤੋਂ। ਵੀਡੀਓ ਨੂੰ ਪੂਰਾ ਦੇਖਿਓ ਜੀ, ਤੇ ਨਾਲੇ ਤਾਂ ਤੁਹਾਨੂੰ ਬਣਾਉਣ ਦਾ ਪਤਾ ਲੱਗੂਗਾ, ਤੇ ਨਾਲੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਨਾਲੇ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ। ਟਰਾਈ ਜ਼ਰੂਰ ਕਰਿਓ ਇਹਨੂੰ। ਬਾਹਰ ਵਾਲਿਆਂ ਵਾਸਤੇ ਤਾਂ ਜ਼ਿਆਦਾ ਵਧੀਆ ਵਾ, ਤੇ ਟਾਈਮ ਵੀ ਘੱਟ ਤੇ ਬਣਦਾ ਵੀ ਵਧੀਆ। ਬਾਹਰ ਵਾਲੇ ਜ਼ਿਆਦਾ ਕਰਿਓ ਟਰਾਈ ਇਹਨੂੰ, ਜਿਹੜੇ ਬਾਹਰ ਬੈਠੇ ਆ, ਆਹੀ ਵੀ ਇਟਲੀ ਤੋਂ ਆਉਂਦਾ।